ਦਿੱਲੀ ਦੇ ਵਿੱਚ kejriwal ਦੀ ਸਰਕਾਰ ਨੇ ਸਰਕਾਰੀ school ਇੰਨੇ ਵਧੀਆ ਬਣਾਤੇ ਕਿ ਉੱਥੇ ਸ਼ਾਨਦਾਰ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਰਿਜ਼ਲਟ ਆ ਰਹੇ ਨੇ।
ਸਰਕਾਰੀ ਸਕੂਲਾਂ 'ਚ ਕਿਹਦੇ ਬੱਚੇ ਪੜ੍ਹਦੇ ਹੁੰਦੇ ਆ? ਗਰੀਬਾਂ ਦੇ, ਆਮ ਲੋਕਾਂ ਦੇ, ਝੁੱਗੀਆਂ ਝੋਪੜੀਆਂ ਵਾਲਿਆਂ ਦੇ। ਦਿੱਲੀ ਦੇ ਵਿੱਚ ਝੁੱਗੀ ਝੋਪੜੀ ਵਾਲੇ ਦਾ ਜਵਾਕ ਤੇ ਜੱਜ ਦਾ ਜਵਾਕ ਜਦੋਂ ਇੱਕੋ ਕਲਾਸ ਦੇ ਵਿੱਚ ਇੱਕੋ ਬੈਂਚ ਤੇ ਬਹਿ ਕੇ ਪੜ੍ਹਦੇ ਨੇ ਨਾ, ਉਦੋਂ ਫਿਰ ਮਾਣ ਹੁੰਦਾ ਉਹਨਾਂ ਨੂੰ, ਝੁੱਗੀਆਂ ਝੋਪੜੀਆਂ ਵਾਲਿਆਂ ਨੂੰ, ਕਿ ਸਾਡੇ ਬੰਦੇ ਨੂੰ, ਜਿਹਨੂੰ ਅਸੀਂ ਵੋਟ ਪਾਈ ਸੀ, ਉਹਨੇ ਸਾਡੇ ਦੋਨਾਂ ਦੇ ਜਵਾਕ ਇਕੱਠੇ ਬਿਠਾਤੇ। ਨਹੀਂ ਕਿੱਥੇ ਨੇੜੇ ਤੇੜੇ ਲੱਗਣ ਦਿੰਦੇ ਆ।
ਐਂ ਕਰਾਂਗੇ, punjab ਦੇ ਵਿੱਚ ਵੀ school ਬਣਾਵਾਂਗੇ, ਐਜੂਕੇਸ਼ਨ ਸਿਸਟਮ ਠੀਕ ਕਰਾਂਗੇ, ਇਹਨਾਂ ਨੂੰ ਪੜ੍ਹਾਵਾਂਗੇ। ਉਦੋਂ ਮੁੜ ਕੇ ਕੁਝ ਕਰਨ ਦੀ ਲੋੜ ਨਹੀਂ। ਇਹ ਪੜ੍ਹਨਗੇ, ਕੋਈ ਫੈਕਟਰੀ ਲਾਊਗਾ, ਕੋਈ ਇੰਜੀਨੀਅਰ ਬਣੂਗਾ, ਇਹ ਕੰਮ ਦੇਣਗੇ
ਲੋਕਾਂ ਨੂੰ, ਹੋਰਾਂ ਨੂੰ ਵੀ।
ਅਸੀਂ ਤਾਂ ਭੱਜੀ ਜਾਂਦੇ ਹਾਂ ਇੱਥੋਂ ਹੁਣ ਵੀ ਲਵਾਓ ਵੀਜ਼ਾ, ਚੱਲੀਏ, ਨਿਕਲ ਜਾਈਏ ਬਸ ਇੱਥੋਂ। ਸੋ ਵੀਰੋ, ਅਸੀਂ ਤਾਂ ਹਮੇਸ਼ਾ ਆਮ ਲੋਕਾਂ ਦੇ ਹਿੱਤਾਂ ਦੀ ਗੱਲ ਮੈਂ ਵੀ ਮਸ਼ਹੂਰ ਕਲਾਕਾਰ ਸੀ, ਮੈਂ ਵੀ ਕਰੋੜਾਂ ਰੁਪਇਆ ਕਮਾ ਲੈਂਦਾ ਕੈਸਟਾਂ, ਸੀਡੀਆਂ, ਫਿਲਮਾਂ ਚੋਂ।
ਕਰਨ ਵਾਲੇ ਆ।
ਮੈਨੂੰ ਕੀ ਲੋੜ ਸੀ ਇੱਥੇ ਗਲੀਆਂ ਦੇ ਨਾਲੀਆਂ ਦੇ ਮੌਕੇ ਦੇਖਣ ਦੀ?
ਪਰ ਨਹੀਂ, ਪਰਮਾਤਮਾ ਵੀ ਕਹਿੰਦਾ ਕਿ ਯਾਰ, ਲੋਕਾਂ ਦੇ ਹੱਕ 'ਚ ਵੀ ਤਾਂ ਕਿਸੇ ਨੂੰ ਖੜਾਉਣਾ ਹੈ। ਉਹਨੇ ਮੇਰੀ ਡਿਊਟੀ ਲਾਈ ਹੈ ਫਿਰ ਵੀ ਤੂੰ ਲੋਕਾਂ ਦੇ ਵੱਲੋਂ ਬੋਲ ਭਾਈ, ਤੂੰ ਲੋਕਾਂ ਵੱਲੋਂ ਹੈ, ਬਾਕੀ ਕੋਈ ਪਾਰਟੀ ਵੱਲੋਂ ਹੈ, ਕੋਈ ਕਿਸੇ ਕੋਟੇ 'ਚੋਂ ਹੈ, ਮੈਂ ਲੋਕਾਂ ਵਾਲੇ ਕੋਟੇ 'ਚੋਂ ਹਾਂ, ਮੈਂ ਤੁਹਾਡੇ ਹੱਕ 'ਚ ਹਾਂ।
ਜਦੋਂ ਮੈਂ ਹਿੱਕ ਤੇ ਹੱਥ ਮਾਰ ਕੇ parliament 'ਚ ਪੁੱਛਦਾ ਸੀ ਨਾ modi ਨੂੰ
ਕਿ achhe din ਕਬ ਆਨੇ ਵਾਲੇ ਹੈ, modi ਨੂੰ ਪਸੀਨਾ ਆ ਜਾਂਦਾ ਸੀ। ਇਹ ਤੁਸੀਂ ਦਿੱਤੀ ਹੈ ਤਾਕਤ ਮੈਨੂੰ, ਤੇ ਤੁਹਾਡੀ ਤਾਕਤ ਮੈਂ ਤੁਹਾਡੇ ਵਾਸਤੇ ਵਰਤੂੰਗਾ, ਤੁਹਾਡੇ ਉੱਤੇ ਨਹੀਂ ਵਰਤੂੰਗਾ।
ਇਹ ਕੀ ਕਰਦੇ ਨੇ?
ਵੋਟਾਂ ਲੈ ਕੇ ਤਾਕਤਵਰ ਬਣਦੇ ਨੇ ਤੇ ਤਾਕਤ ਲੋਕਾਂ ਤੇ ਹੀ ਵਰਤਦੇ ਨੇ। ਫਿਰ ਕਿਸੇ ਨੂੰ ਥਾਣੇ 'ਚ ਫੜਾਤਾ, ਕਿਸੇ ਦੇ ਝੂਠਾ ਕੇਸ ਪਵਾਤਾ, ਕਿਸੇ ਦੇ ਲੜਾਈ 'ਚੋਂ ਸਮਝੌਤਾ ਕਰਾਉਣ ਦੇ ਪੈਸੇ ਲੈ ਲਏ, ਕਦੇ ਕੁਝ, ਆਹੀ ਆਹੀ ਚੀਜ਼ਾਂ ਬਸ। ਸੋ aam aadmi party ਲੋਕਾਂ ਦੀ ਤਾਕਤ ਬਣ ਕੇ ਲੋਕਾਂ ਵਾਸਤੇ ਤਾਕਤ ਵਰਤਦੀ ਹੈ, ਨਾਟ ਲੋਕਾਂ ਉੱਤੇ।
ਹਾਂ, ਫਿਰਦਾ ਮੈਂ ਸਵੇਰ ਦਾ ਚੱਲਿਆ ਹੋਇਆ, ਬਖਤੜਾ, ਬਖਤੜੀ, ਬਖੋ ਪੀਰ, ਉਧਰੋਂ ਚੱਲੇ ਹੋਏ ਆ, ਭੀਂਬੜ, ਖੇੜੀ, ਚੰਨੋ, ਕਾਲਾ ਝਾੜ ਕਲਾਂ, ਹੁਣ ਇੱਥੇ ਆ। ਜਾ ਕੇ ਟੀਵੀ ਤੇ 9 ਵਜੇ ਇੰਟਰਵਿਊ ਕਰਨੀ ਹੈ। ਸਾਰਾ ਦਿਨ ਬੋਲਦਾ, ਰੋਟੀ ਗੱਡੀ 'ਚ ਹੀ ਹੁੰਦੀ ਹੈ, ਮਿਲ ਗਈ ਮਿਲ ਗਈ, ਨਹੀਂ ਨਾ ਸਹੀ।
ਪਰ ਤੁਹਾਡਾ ਪਿਆਰ ਆ ਜਿਹੜਾ ਥੱਕਣ ਨਹੀਂ ਦਿੰਦਾ, ਭੁੱਖ ਨਹੀਂ ਲੱਗਣ ਦਿੰਦਾ ਪਿਆਰ। ਆਹ ਤੁਹਾਡਾ ਪਿਆਰ ਜਿਹੜਾ, ਇਹਦੇ ਕਰਕੇ।
ਸੋ ਵੀਰੋ, ਤੁਹਾਡੇ ਨਾਲ ਆ, ਪਰਵਾਹ ਨਾ ਕਰਿਓ। ਤੁਸੀਂ ਥੱਲੇ ਆਪਦਾ ਏਕਾ ਰੱਖਿਓ, ਕਿਹਨੂੰ ਪੋਲਿੰਗ ਏਜੰਟ ਬਣਾਉਣਾ ਹੈ, ਕਿਹਨੂੰ ਕਿੱਥੇ ਲਾਉਣਾ, ਕਿਹੜਾ ਪੋਸਟਰ ਕਿੱਥੇ ਝੰਡਾ ਲਾਉਣਾ, ਇਹ ਤੁਸੀਂ ਕਰ ਲਿਓ।
ਤਾਹਾਂ ਤੋਂ ਤਾਂ ਕੈਪਟਨਾਂ ਨੂੰ, ਬਾਦਲਾਂ ਨੂੰ ਤਾਂ ਮੈਂ ਇਕੱਲਾ ਹੀ ਬਥੇਰਾ ਜੀ। ਉਹ ਤਾਂ ਉਲਝੇ ਹੀ ਪਏ ਨੇ, ਕਹਿੰਦੇ ਇਹਦਾ ਜਵਾਬ ਕੀ ਦਈਏ? ਉਹ ਇੱਕ ਗੱਲ ਕਹਿੰਦੇ ਨੇ, ਮੈਂ ਚਾਰ ਕਹਿਣਾ ਜੀ।
ਮੈਂ ਕਿਹਾ ਮੈਂ ਵੀ ਇਹੀ ਕੰਮ ਮੈਂ ਕਿਹੜਾ ਗੈਸ ਵੈਲਡਿੰਗ ਕਰਦਾ।
ਕਰਦਾ ਸੀ ਬੋਲਣ ਵਾਲਾ,
ਉਲਝੇ ਪਏ ਨੇ ਪੂਰੇ ਉਹ। ਹੁਣ ਜਿਹੜੇ ਮਰਜ਼ੀ ਲੀਡਰ ਤੋਂ ਪੁੱਛ ਲਓ ਵੋਟਾਂ ਬਾਰੇ ਕੀ ਪ੍ਰੋਗਰਾਮ ਹੈ, ਕਹਿੰਦੇ Bhagwant Mann ਹਰਾਉਣਾ ਹੈ। ਲੈ ਆਹੀ ਕੰਮ ਹੈ ਬਸ ਉਹਨਾਂ ਕੋਲ, ਹਰਾਓ। ਮੈਂ ਕਿਹਾ ਸੋ ਵੀਰੋ, ਆ ਨੌਜਵਾਨ ਫਿਰਦੇ
ਸਾਡੇ ਵਿਹਲੇ, ਡਿਗਰੀਆਂ ਲੈ ਕੇ ਘਰੇ ਮੁੜ ਆਏ।
ਮਾਂ ਕਹਿੰਦੀ ਹੈ ਪੁੱਤ ਬਹੁਤ ਵਧੀਆ ਨੰਬਰ ਲਏ ਨੇ, ਸਰਟੀਫਿਕੇਟ ਲੈ ਕੇ ਗਵਰਨਮੈਂਟ ਕੋਲੇ ਜਾ, ਨੌਕਰੀ ਮਿਲ ਜੂ, ਭੈਣ ਦਾ ਵਿਆਹ ਕਰਾਂਗੇ, ਕਬੀਲਦਾਰੀ ਲੀਹ ਤੇ ਆਊਗੀ। ਉਹ ਤੜਕੀ ਤੜਕੀ ਪਹਿਲੀ ਬੱਸ ਚੜਾਉਂਦੀ ਹੈ ਮੁੰਡੇ ਨੂੰ ਚੰਡੀਗੜ੍ਹ ਵਾਸਤੇ, ਖੰਡ ਵਾਲਾ ਦਹੀਂ ਖਵਾ ਕੇ। ਸਾਰਾ ਦਿਨ ਅਰਦਾਸਾਂ ਕਰਦੀ ਹੈ ਮੰਦਰ, ਗੁਰਦੁਆਰੇ, ਮਸਜਿਦ 'ਚ
ਕਿ ਅੱਜ ਮੇਰਾ ਪੁੱਤ ਗਿਆ ਹੋਇਆ ਹੈ, ਨੌਕਰੀ ਮਿਲ ਜੇ ਰੱਬ ਕਰਕੇ। ਪਰ ਉਸ ਮਾਂ ਦਾ ਕਾਲਜਾ ਉਦੋਂ ਫਟਦਾ ਹੈ
ਜਦੋਂ ਆਪਦੇ ਮੁੰਡੇ ਨੂੰ ਆਥਣੇ ਪੱਗ ਹੱਥ 'ਚ ਲਹੂ ਲਹਾਨ ਹੋਇਆ
ਤੁਰਿਆ ਆਉਂਦੀ ਦੇਖਦੀ ਹੈ।
ਕਹਿੰਦੀ ਵੀ ਪੁੱਤ ਕੀ ਹੋ ਗਿਆ? ਬੇਬੇ ਲਾਠੀ ਚਾਰਜ ਹੋ ਗਿਆ ਉੱਥੇ, ਸਾਰੇ ਹੀ ਕੁੱਟੇ ਗਵਰਨਮੈਂਟ ਨੇ, ਪੁਲਿਸ ਨੇ, ਕੁੜੀਆਂ ਦੀਆਂ ਚੁੰਨੀਆਂ ਲਹਿ ਗਈਆਂ, ਮੁੰਡਿਆਂ ਦੀਆਂ ਪੱਗਾਂ ਢਹਿ ਗਈਆਂ, ਸੱਟਾਂ ਵੱਜੀਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਅੱਖ ਫੁੱਟ ਗਈ। ਫਿਰ ਉਦੋਂ ਉਸ ਮਾਂ ਦੇ ਦਿਲ ਚੋਂ ਇੱਕ
ਹਾਅ ਨਿਕਲਦੀ ਹੈ, ਹਾਅ।
ਉਹ ਕਹਿੰਦੀ ਹੈ ਜਾਓ ਵੇ ਸਰਕਾਰਾਂ ਵਾਲਿਓ, ਤੁਹਾਡਾ ਕੱਖ ਨਾ ਰਹੇ ਵੇ, ਘਰ ਘਰ ਨੌਕਰੀਆਂ ਦਾ ਵਾਅਦਾ ਕਰਕੇ ਹੁਣ ਸਾਡੇ ਧੀਆਂ ਪੁੱਤਾਂ ਨੂੰ ਕੁੱਟਦੇ ਹੋ ਤੁਸੀਂ, ਤੁਹਾਡਾ ਕੱਖ ਨਾ ਰਹੇ।
ਜਿਹੜੀ ਮਾਂ ਦੀ ਬਦਦੁਆ ਹੈ ਨਾ, ਉਹ ਸਿੱਧੀ ਪਰਮਾਤਮਾ ਦੀ ਦਰਗਾਹ ਜਾਂਦੀ ਹੈ।
ਮਾਂ ਦੀ ਸੀਸ ਬੰਦੇ ਨੂੰ ਤਾਰ ਦਿੰਦੀ ਹੈ
ਤੇ ਮਾਂ ਦੀ ਬਦਦੁਆ ਬੰਦੇ ਨੂੰ ਕਈ ਜਹਾਨ 'ਚ ਮਾਰ ਦਿੰਦੀ ਹੈ। ਮਾਂ ਤੋਂ ਵੱਡਾ ਕੋਈ ਰਿਸ਼ਤਾ ਹੀ ਨਹੀਂ ਬਣਿਆ। ਇੱਕ ਅੱਖਰ 'ਚ ਲਿਖਿਆ ਜਾਂਦਾ, ਹੋਰ ਕੋਈ ਰਿਸ਼ਤਾ ਇੱਕ ਅੱਖਰ 'ਚ ਨਹੀਂ ਲਿਖਿਆ ਜਾਂਦਾ। ਮਾਂ ਬਸ।
ਹੋਰ ਕੋਈ ਰਿਸ਼ਤੇ ਨੇ, ਭੈਣ ਹੈ
ਦੋ ਅੱਖਰ ਨੇ, ਭਤੀਜਾ ਤਿੰਨ ਅੱਖਰ ਨੇ, ਫੁੱਫੜ, ਮਾਸੜ, ਭੂਆ ਤਿੰਨ ਦੋ ਅੱਖਰ ਨੇ।
ਸਭ ਤੋਂ ਵੱਡਾ ਰਿਸ਼ਤਾ ਹੈ ਤੇ ਸਭ ਤੋਂ ਘੱਟ ਅੱਖਰ
ਮਾਂ, ਬਸ ਬਹੁਤ ਹੈ ਨਾ।
ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਹੈ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ
ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸਵਰਗ ਬਣਾਉਣ ਵਾਸਤੇ ਵੀ ਮਾਂ ਦੀ ਛਾਂ ਉਧਾਰੀ ਲਈ ਸੀ। ਇਹ ਪ੍ਰੋਫੈਸਰ ਮੋਹਨ ਸਿੰਘ ਦੀਆਂ ਲਾਈਨਾਂ ਨੇ। ਅੱਜ ਮਾਵਾਂ ਸਾਡੀਆਂ ਰੋਂਦੀਆਂ ਫਿਰਦੀਆਂ। ਮਾਵਾਂ ਦੇ ਤੁਸੀਂ ਬੈਣ ਪਵਾਤੇ, ਚਿੱਟੇ ਤੇ ਮੁੰਡੇ ਲਾਤੇ, ਘਰਾਂ 'ਚ ਚਿੱਟੇ ਸੱਥਰ ਵਿਛਾਤੇ, ਮਾਵਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਤੁਸੀਂ, ਫਿਰ ਕਿੱਥੇ ਜਾਓਗੇ? ਇਹ ਸਾਰੀਆਂ ਬਦਦੁਆਵਾਂ ਲੱਗਣਗੀਆਂ, ਲੱਗ ਰਹੀਆਂ ਨੇ। ਉਹ badal ਕਾ ਟੱਬਰ ਰੁਲਦਾ ਫਿਰਦਾ ਹੈ। ਉਹ badal ਦਾ ਮੰਦਬੁੱਧੀ ਮੁੰਡਾ sukhbir badal, ਪਤਾ ਹੀ ਨਹੀਂ ਕੀ ਕਰ ਦਿੰਦਾ ਉਹ। ਅਗਲੇ ਦਿਨ ਵੀ ਨਹੀਂ ਸੋਚਦਾ ਮੈਂ ਕੱਲ੍ਹ ਕੀ ਕਹਿ ਕੇ ਆਇਆ ਸੀ। ਤਿੰਨ ਵਾਰੀ ਤਾਂ ਆਪਦੇ ਸਕੇ ਪਿਓ ਨੂੰ ਕਹਿ ਗਿਆ ਮੇਰੇ ਪਿਤਾ ਸਮਾਨ ਹੈ। ਉਹਨੂੰ ਆ ਗਿਆ, ਉਹਨੂੰ ਮਾਈਕ ਚੁੱਕ ਕੇ ਕਹਿਣਾ ਪੈਂਦਾ ਸਮਾਨ ਨਹੀਂ, ਉਹ ਪਿਤਾ ਹੀ ਆ। ਉਹਦਾ ਕੀ ਹੈ? ਜਬਕਦੇ ਫਿਰਦੇ ਨੇ ਹੁਣ। ਬੰਦੇ ਨਹੀਂ ਇੱਥੇ ਹੁੰਦੇ ਜਿਹੜੇ ਇਲੈਕਸ਼ਨ ਲੜਨ। ਇਧਰੋਂ ਢੀਂਡਸਾ ਮੁੱਕਰ ਗਿਆ, ਵੱਡਾ ਮੁੱਕਰ ਗਿਆ, ਛੋਟਾ ਮੁੱਕਰਨ ਨੂੰ ਫਿਰਦਾ ਹੈ। ਉਹਦਾ ਮੁੰਡਾ sukhbir badal ਉਹਨੂੰ ਪੰਪ ਭਰੀ ਜਾਂਦਾ, ਕਹਿੰਦਾ ਕੁਝ ਨਹੀਂ ਹੁੰਦਾ, ਬੁੜਿਆਂ ਦੀ ਨਹੀਂ ਮੰਨੀ ਹੁੰਦੀ, ਮੈਂ ਕਿਹੜਾ ਆਪਦੇ ਬੁੜੇ ਦੀ ਮੰਨਦਾ, ਤੂੰ ਵੀ ਨਾ ਮੰਨ। ਹਾਂ ਨਹੀਂ।
ਸੋ ਆਪਣਾ ਤਾਂ ਚੋਣ ਨਿਸ਼ਾਨ ਹੀ ਬਾਹਲਾ ਵਧੀਆ ਹੈ, ਕਿਸੇ ਨੂੰ ਦੱਸਣਾ ਹੀ ਨਹੀਂ ਪੈਂਦਾ। ਮਾਵਾਂ ਭੈਣਾਂ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ, ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਤੁਸੀਂ ਬਾਹਲੇ ਖੁਸ਼ ਨਾ ਹੋ, ਠੀਕ ਹੈ ਨਾ? ਜੇ ਲੋੜ ਪਵੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਕਰਦਾ ਕੰਮ ਉਹੀ ਹੈ ਜਿਹੜਾ ਤੜਕੇ ਕਰਦਾ, ਫਰਕ ਇੰਨਾ ਕੁ ਤੜਕੇ ਇੱਧਰਲੇ ਪਾਸਿਓਂ ਝਾੜੂ ਫੜ ਕੇ ਸਫਾਈ ਹੁੰਦੀ ਆ ਆਥਣੇ
ਸਫਾਈ। ਇਹ ਉਧਰਲੇ ਪਾਸੇ।
ਹਾਂ, ਮੈਨੂੰ ਪਰਸੋਂ ਇੱਕ ਪਿੰਡ 'ਚ ਇੱਕ ਮਾਤਾ ਜੀ ਮਿਲੀ, ਕਹਿੰਦੀ ਪੁੱਤ ਤੇਰੇ ਨਾਲ ਹੀ ਆ, ਫਿਕਰ ਨਾ ਕਰ, ਦੋ ਮੁੰਡੇ ਨੇ ਉਹ ਵੀ ਤੇਰੇ ਨਾਲ ਨੇ, ਬਸ ਤੇਰੇ ਬਾਪੂ ਵਾਲਾ ਥੋੜਾ ਜਿਹਾ ਔਖਾ ਹੋ ਜੂ, ਉਹ ਤੋਂ ਵੋਟ ਨਹੀਂ ਪੈਣੀ ਐਤਕੀ।
ਮੈਂ ਕੀ ਗੱਲ, ਕਿਸੇ ਹੋਰ ਪਾਰਟੀ ਨਾਲ ਆ? ਕਹਿੰਦੇ ਨਹੀਂ। ਮੈਂ ਕੀ ਗੱਲ?
ਕਹਿੰਦੀ ਆ 31 ਤਰੀਕ ਨੂੰ ਠੇਕੇ ਟੁੱਟੇ ਸੀ ਤੇ ਲਾਲਚ 'ਚ ਜ਼ਿਆਦੇ ਪੀ ਗਿਆ, ਰਾਤ ਨੂੰ ਕੋਠੇ ਤੋਂ ਡਿੱਗ ਪਿਆ, ਟੁੱਟਿਆ ਹੋਇਆ ਠੇਕਾ ਤਾਂ ਕਹਿੰਦੀ ਅਗਲੇ ਦਿਨ ਖੁੱਲ ਗਿਆ। ਕਹਿੰਦੀ ਇੱਧਰ ਟੁੱਟਿਆ ਹੋਇਆ ਪੱਟ ਦਾ ਪਲਾਸਟਰ 6 ਮਹੀਨਿਆਂ ਨੂੰ ਖੁੱਲੂ, ਉਹ ਤੋਂ ਵੋਟ ਨਹੀਂ ਪੈਣੀ ਐਤਕੀ। ਆਹ ਹਾਲਤ ਹੈ ਜੀ। ਸੋ ਫਰਕ ਹੈ,
ਤੁਹਾਡੇ ਸਹਾਰੇ ਅਸੀਂ ਉੱਡਦੇ ਫਿਰਦੇ ਹਾਂ ਜੀ। ਮਾਵਾਂ ਭੈਣਾਂ ਦੀਆਂ ਅਸੀਸਾਂ ਹੋਣ, ਉਦੋਂ ਵੱਡੀ ਕੋਈ ਅਸੀਸ ਨਹੀਂ ਹੋ ਸਕਦੀ। ਬੰਦਾ ਕਿਸੇ ਮੈਦਾਨ ਨਹੀਂ ਹਾਰਦਾ ਜੇ ਮਾਂ ਤੇ ਭੈਣਾਂ ਦੀਆਂ ਦੁਆਵਾਂ ਤੇ ਅਸੀਸਾਂ ਹੋਣ।
ਸੋ ਵੀਰੋ, ਮੇਰੇ ਕੋਲੇ ਬਾਹਰਲੇ ਮੁਲਕਾਂ ਚੋਂ ਬਹੁਤ ਸਾਰੇ video ਤੇ ਪਾਸਪੋਰਟ ਆਉਂਦੇ ਸੀ ਵੀ ਸਾਡਾ ਮੁੰਡਾ ਫਸ ਗਿਆ ਉੱਥੇ, ਉਹਦੀ ਜਾਨ ਖਤਰੇ 'ਚ ਹੈ, ਬਚਾ ਦਿਓ।
ਤੁਸੀਂ ਦੇਖਿਆ ਹੋਣੀ video, ਮੈਂ ਲਿਆਇਆ। ਇੱਕ ਦਿਨ ਮੈਂ ਸੈਂਕੜੇ ਹਜ਼ਾਰਾਂ ਮੁੰਡਿਆਂ ਲੈ ਕੇ ਆਇਆ। ਇੱਕ ਦਿਨ ਇੱਕ ਮੁੰਡਾ ਉੱਥੋਂ ਬਚਾ ਕੇ ਲਿਆਂਦਾ, ਆ ਗਿਆ। ਉਹਦੀ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਵੀਰੇ ਮੇਰੀ ਮਾਂ ਨਾਲ ਗੱਲ ਕਰਾਉਣੀ ਹੈ ਤੇਰੀ, ਧੰਨਵਾਦ ਕਰਨਾ ਹੈ। ਮੈਂ ਕਿਹਾ ਜੀ ਰਹਿਣ ਦਿੰਦੇ। ਕਹਿੰਦੇ ਨਹੀਂ ਕਰਨਾ ਹੈ। ਉਹ ਕਹਿੰਦੀ, ਉਹਨੇ ਮਾਂ ਦੇ ਕੰਨ ਤੇ ਫੋਨ ਲਾਤਾ, ਕੋਈ ਆਵਾਜ਼ ਨਹੀਂ ਆਈ। ਮੈਂ ਇਧਰੋਂ ਹੈਲੋ ਹੈਲੋ ਕਰੀ ਗਿਆ, ਆਵਾਜ਼ ਨਹੀਂ ਆਈ, ਰੋਣ ਵਾਂਗੂ ਜੇ ਲੱਗਿਆ। ਬਾਅਦ ਚੋਂ ਕੁੜੀ ਨੇ ਫਿਰ ਫੋਨ ਫੜ ਲਿਆ, ਕਹਿੰਦੀ ਕੋਈ ਗੱਲ ਨਹੀਂ ਵੀਰੇ, ਮੈਂ ਬਾਅਦ ਚ ਘੰਟੇ ਕੁ ਬਾਅਦ ਕਰੂੰਗੀ ਫੋਨ। ਇਹ ਤੋਂ ਧੰਨਵਾਦ, ਕੱਲਾ ਧੰਨਵਾਦ ਲਫ਼ਜ਼ ਨਹੀਂ ਕਿਹਾ ਜਾਂਦਾ ਵੀ ਧੰਨਵਾਦ ਕਿਵੇਂ ਕਹਾਂ। ਮੈਂ ਕਿਹਾ ਜੀ ਧੰਨਵਾਦ ਮੇਰਾ ਨਾ ਕਹੋ, ਧੰਨਵਾਦ ਸੰਗਰੂਰ ਹਲਕੇ ਦੇ ਵੋਟਰਾਂ ਦਾ ਕਹੋ, ਜਿਨ੍ਹਾਂ ਨੇ ਮੈਨੂੰ ਪੈਨ ਦਿੱਤਾ, ਜਿਹੜੇ ਪੈਨ ਨੂੰ ਚਲਾ ਕੇ ਮੈਂ ਤੁਹਾਡੇ ਘਰੇ ਖੁਸ਼ੀਆਂ ਲੈ ਕੇ ਆਇਆ। ਕਿਸੇ ਮਾਂ ਦਾ ਪੁੱਤ ਘਰੇ ਆ ਗਿਆ, ਕਿਸੇ ਰੱਖੜੀ ਬੰਨ੍ਹਣ ਵਾਲੀ ਭੈਣ ਦਾ ਗੁੱਟ ਘਰੇ ਆ ਗਿਆ। ਇਹ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੋ ਸਕਦਾ ਜੀ। ਮੈਂ ਤਾਂ ਬਹੁਤ ਸੋ ਅਸੀਂ ਤੁਹਾਡੇ ਨਾਲ ਆ। ਆ ਮੁੰਡੇ ਤੁਹਾਡੇ ਜਿਹੜੇ ਪਿੰਡ ਦੇ ਨੇ, ਉਹਨਾਂ ਨੇ ਜੇ ਕੋਈ ਤੁਹਾਨੂੰ ਤੰਗ ਕਰਦਾ, ਕੋਈ ਪੁਲਿਸ ਵੱਲੋਂ ਜਾਂ ਕੋਈ ਤੁਹਾਨੂੰ ਲੀਡਰਾਂ ਵੱਲੋਂ, ਕਾਂਗਰਸ ਵੱਲੋਂ ਧਮਕਾਉਂਦੇ ਨੇ, ਮੈਨੂੰ ਦੱਸਿਓ। ਬਸ ਮੇਰਾ ਨਾਂ ਹੀ ਲੈ ਦਿਓ, ਉਹਦਾ ਪਿਓ ਜਾਂ ਚੱਲ ਫਿਰ ਠੀਕ ਆ, ਮੈਂ ਕਹਿੰਦਾ ਉਹਨੂੰ ਨਾ ਦੱਸੀ, ਬਸ ਉਹਨੂੰ ਨਾ ਦੱਸੀ, ਐਂ ਕਹਿ ਦਿੰਦੇ।
ਜਿਵੇਂ ਆਪਾਂ ਨਹੀਂ ਹੁੰਦਾ ਵੀ ਮੈਂ ਮਾਸਟਰ ਨੂੰ ਦੱਸੂ, ਮੈਂ ਭੈਣ ਜੀ ਨੂੰ ਸ਼ਿਕਾਇਤ ਲਾਊਂ,
ਉਹ ਕਹਿੰਦਾ ਚੰਗਾ ਫਿਰ ਐਂ ਨਾ ਕਰ ਦਿਓ, ਮੇਰੀ ਸ਼ਿਕਾਇਤ ਨਾ ਲਾਈ ਯਾਰ, ਉਹਨਾਂ ਦੱਸੀ। ਉਹ ਹਾਲ ਹੈ,
ਤੁਸੀਂ ਮੇਰਾ ਨਾਂ ਹੀ ਲੈ ਦਿਆ ਕਰੋ ਬਸ, ਉਹ ਨਹੀਂ ਬਹੁਤ
ਕਿ ਉਹਨੂੰ ਦੱਸਾਂਗੇ। ਉਹ ਉਹਨਾਂ ਨੂੰ ਪਤਾ ਵੀ ਜੀ ਉਹਨੂੰ ਦੱਸਤਾ ਫਿਰ ਉਹ ਕੰਮ ਖਰਾਬ ਹੋ ਜਾਊਗਾ, ਕਿਉਂਕਿ ਮੈਂ ਹਮੇਸ਼ਾ ਲੋਕਾਂ ਦੇ ਹੱਕ 'ਚ ਹੁੰਦਾ।
ਮੈਂ 5 ਸਾਲਾਂ 'ਚ ਕਿਸੇ ਗਲਤ ਬੰਦੇ ਨੂੰ ਥਾਣੇ 'ਚੋਂ ਛਡਾਇਆ ਨਹੀਂ, ਕਿਸੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਨਹੀਂ, ਕਿਸੇ ਰੇਤੇ ਵਾਲੀ ਖੜ 'ਚ ਹਿੱਸਾ ਪਾਇਆ ਨਹੀਂ,
ਕਿਸੇ ਬੱਸ ਵਾਲੀ ਕੰਪਨੀ 'ਚ ਹਿੱਸਾ ਪਾਇਆ ਨਹੀਂ। ਜੇ ਹਿੱਸਾ ਪਾਇਆ ਤਾਂ ਲੋਕਾਂ ਦੇ ਦੁੱਖਾਂ ਦਰਦਾਂ 'ਚ ਪਾਇਆ, ਉਹਨਾਂ ਨੂੰ ਜ਼ਰੂਰ ਵੰਡਾਇਆ, ਕਿਉਂਕਿ ਦੁੱਖ ਵੰਡਿਆ ਤੋਂ ਘਟਦੇ ਨਹੀਂ।
ਇੱਕ ਮੈਂ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਪਿਛਲੇ ਦਿਨੀ ਬਿਜਲੀ ਵਾਲਾ ਅੰਦੋਲਨ ਸ਼ੁਰੂ ਕੀਤਾ ਸੀ ਅਸੀਂ। ਬਹੁਤ ਜ਼ਿਆਦਾ ਬਿੱਲ ਆਉਂਦੇ ਆ ਲੋਕਾਂ ਦੇ ਬਿਜਲੀ ਵਾਲੇ, ਤੁਹਾਡੇ ਵੀ ਆਏ ਹੋਣਗੇ। ਉਹ ਤੋਂ ਬਾਅਦ ਸੰਘਰਸ਼ ਕੀਤਾ ਹੈ।
ਸੰਘਰਸ਼ ਕਰਨ ਤੋਂ ਬਾਅਦ ਇਹ ਹੋ ਗਿਆ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ,
ਜਿਨ੍ਹਾਂ ਦੇ ਪਹਿਲਾਂ ਬਿੱਲ ਮਾਫ ਸੀ,
ਪਹਿਲਾਂ ਮਾਫੀ ਸੀ, ਬਾਅਦ ਚ ਬਿੱਲ ਆ ਗਏ ਉਹਨਾਂ ਨੂੰ 11-11 ਹਜ਼ਾਰ ਦੇ, 9-9 ਹਜ਼ਾਰ ਦੇ, 8-8 ਹਜ਼ਾਰ ਦੇ।
ਉਹ ਬਿੱਲ ਆਪਾਂ ਨੇ, ਆਪਣੀ ਪਾਰਟੀ ਨੇ ਮਾਫ
ਕਰਾ ਲਏ ਸਰਕਾਰ ਤੋਂ। ਉਹ ਬਿੱਲ ਭਰਨ ਦੀ ਕੋਈ ਲੋੜ ਨਹੀਂ। ਜੇ ਕੋਈ ਕਨੈਕਸ਼ਨ ਕੱਟਣ ਆਵੇ ਸਾਨੂੰ ਦੱਸਿਓ, ਉਹ ਬਿੱਲ ਭਰਨ ਦੀ ਕੋਈ ਲੋੜ।